ਸਰ ਮਾਨਯੋਗ ਜਿਹੜਾ ਸੀਐਮ ਸਾਹਿਬ ਉਹ ਡੀਜੀ ਸਾਹਿਬ ਦੇ ਨਿਰਦੇਸ਼ ਹੈ ਕਿ ਪ੍ਰੋਪਰ ਪੁਲਿਸ ਦੀ ਵਿਜ਼ਿਬਿਲਟੀ ਜਿਹੜੀ ਹੈਗੀ ਜ਼ਿਲ੍ਹੇ ਦੇ ਵਿੱਚ ਲੈਣੀ ਚਾਹੀਦੀ ਹੈਗੀ ਇਹਨੂੰ ਦੇਖਦੇ ਹੋਏ ਅਸੀਂ ਜਿਹੜੇ ਹੈਗੇ ਕਾਫੀ ਸਾਰੇ ਚੇਂजेस ਅਸੀਂ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਆਏ ਨੇ ਅਸੀਂ ਜਿਹੜਾ ਹੈਗਾ ਪੀਸੀਆਰ ਦੀ ਬੀਟ ਸਿਸਟਮ ਤੇ ਵੀ ਚੇਂਜ ਕੀਤਾ ਹੈਗਾ ਟ੍ਰੈਫਿਕ ਦੇ ਵਿੱਚ ਵੀ ਚੇਂਜ ਕੀਤਾ ਹੈਗਾ ਤੁਸੀਂ ਵਿਜ਼ਿਬਲ ਚੇਂਜ ਦੇਖ ਰਹੇ ਹੈਗੇ ਐਂਡ ਅਸੀਂ ਇਸ ਨੂੰ ਮੈਂ ਖੁਦ ਪਰਸਨਲੀ ਸੁਪਰਵਾਈਜ਼ ਕਰ ਰਿਹਾ ਹਾਂ ਤਾਂ ਆਜਾ ਟ੍ਰੈਫਿਕ ਦੇ ਜਿਹੜੇ ਪੀਸੀਆਰ ਨੂੰ ਆਪ ਬ੍ਰੀਕਿੰਗ ਕਰਨ ਵਾਸਤੇ ਔਰ ਇਹਨਾਂ ਦੀ ਚੈਕਿੰਗ ਕਰਨ ਵਾਸਤੇ ਬ ਪੁੱਛਣ ਵਾਸਤੇ ਮੈਂ ਇੱਥੇ ਜਿਹੜਾ ਸ਼ਹਿਰ ਦੇ ਵਿੱਚ ਰਾਉਂਡ ਕਰ ਰਿਹਾ ਹਾਂ ਬਾਕੀ ਸਾਡੀ ਜਿਹੜੀ ਹੈਗੀ ਇਹਦੇ ਵਿੱਚ ਪੂਰਾ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ ਜਿਹੜੇ ਸਾਡੇ ਡਿਪਟੀ ਸਾਹਿਬ ਅਸੀਂ ਮੈਕਸਮ ਜਿਹੜੀ ਫੋਰਸ ਹੈ ਉਹ ਅਸੀਂ ਵਿਜ਼ਿਬਿਲਟੀ ਵਾਸਤੇ ਅਸੀਂ ਜਿਹੜੇ ਹੈਗੇ ਅਸੀਂ ਪੋਸਟ ਕਰਦੇ ਹਾਂ ਦੇਖੋ ਜੀ ਟਰਾਂਸਫਰ ਇਜ਼ ਅ ਪਾਰਟ ਆਫ ਰੂਟੀਨ ਰੂਟੀਨ ਦਾ ਇੱਕ ਪਾਰਟ ਹੈਗਾ ਟਰਾਂਸਫਰ ਤੋਂ ਜਿਹੜਾ ਵੀ ਸਿਚੁਏਸ਼ਨ ਨੂੰ ਦੇਖਦੇ ਹੋਏ ਹੈ ਅਸੀਂ ਇਹਦੇ ਵਿੱਚ ਕਾਫੀ ਸਾਡੇ ਚੇਂਜਸ ਅਸੀਂ ਕੀਤੇ ਹੈਗੇ ਅਸੀਂ ਪੁਲਿਸ ਥਾਣਿਆਂ ਨੂੰ ਉਹ ਫੀਲਡ ਯੂਨਿਟਸ ਨੂੰ ਜਿਹਨੂੰ ਪੀਸੀਆ ਟ੍ਰੈਫਿਕ ਔਰ ਪੁਲਿਸ ਸਟੇਸ਼ਨ ਦੇ ਵਿੱਚ ਮੈਕਸਿਮਮ ਫੋਰਸ ਅਸੀਂ ਅਜੇ ਹੀ ਜੜੀ ਰੱਖੀ ਤਨਤੀ ਸੀ ਸੋ ਦੈਟ ਕਿ ਅਸੀਂ ਜਿਹੜਾ ਹੈਗਾ ਫੀਲਡ ਲੈਵਲ ਤੇ ਗਰਾਊਂਡ ਲੈਵਲ ਤੇ ਜੋ ਮੈਕਸਿਮਮ ਫੋਰਸ ਹੈ ਕੋਈ ਤਨਤੀ ਅਸੀਂ ਦਰਾਇਆ ਅੰਸ਼ੋਰ ਕਰਦੀ ਹੈ ਜੇ ਐਕਸ਼ਨ ਚੱਲ ਜਾਈਏਗਾ ਜੀ ਇਹ ਪੂਰਾ ਜੀ ਅਦੇ ਚ ਤੁਸੀਂ ਦੇਖਦੇ ਜਾਓ ਅੱਗੇ ਵੀ ਅਸੀਂ ਜਿਹੜਾ ਹੈਗਾ ਅਦੇ ਚ ਪੂਰਾ ਐਕਸ਼ਨ ਵਾਹੇਗਾ ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਅਸੀਂ ਉਸ ਨੂੰ ਪੂਰਾ ਅਸੀਂ ਅਦੇ ਚ ਪ੍ਰੀਵੈਂਟਿਵ ਮੈਜਰ ਐਸ ਵੈਲ ਐਜ਼ ਬਾਕੀ ਸਾਰੇ ਮੈਜਰਸ ਹੈ ਉਹ ਜ਼ਿਲ੍ਹਾ ਪੁਲਿਸ ਗਦਾਸਪੁਰ ਵੱਲੋਂ ਲੀ ਲੈ ਰਹੇ ਨੇ ਰਾਤ ਦੇ ਟਾਈਮ ਇਨਸ਼ਾਅ ਨਾ ਕੇ ਦੇਖੋ ਜ ਰਾਤ ਦੇ ਟਾਈਮ ਤੁਸੀਂ ਦੇਖਦੇ ਹੋਗੇ ਕਿ ਸਾਡੇ ਵੱਲੋਂ ਤੁਸੀਂ ਰਾਤ ਦੇ ਟਾਈਮ ਤੁਹਾਨੂੰ 24 ਆਵਰ ਨਾਕਾਸ਼ ਅਵੇਲੇਬਲ ਹੈ ਜੇ ਐਂਡ ਸਾਡੇ ਵੱਲੋਂ ਰਾਤ ਨੂੰ ਪੋਪ ਚੈਕਿੰਗ ਹੁੰਦੀ ਹੈ ਐਂਡ ਗੈਸ਼ਟ ਆਫਸਰ ਵੀ ਜਿਹੜਾ ਹੈਗਾ ਅਦੇ ਚ ਪੋਪ ਕਨਾਂਟ ਰਹਿੰਦੇ ਨੇ ਤੋ ਇਹਦੇ ਵੱਲੋਂ ਰਾਤ ਦੀ ਚੈਕਿੰਗ ਦੀ ਜਿਹੜੀ ਵਿਵਸਥਾ ਹੈ ਗਈ ਬਾਕੀ ਤੁਸੀਂ ਦੇਖਿਆ ਹੋਗਾ ਕਿ ਕਈ ਵਾਰ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੈੱਡ ਕੁਆਟਰ ਦੇ ਅਫਸਰਾਂ ਵੱਲੋਂ ਵੀ ਚੈਕਿੰਗ ਕੀਤੀ ਗਈ ਸੀ ਉਹ ਮੈਂ ਖੁਦ ਵੀ ਯੂ نو ਪਰਸਨਲੀ ਸੁਪਰਵਾਈਜ਼ ਕਰਨ ਲਈ ਟਾਈਮ-ਟਾਈਮ ਤੇ ਅਸੀਂ ਜਿਹੜਾ ਹੈਗਾ ਅਸੀਂ ਵੀ ਜਿਹੜਾ ਰਾਉਂਡ ਹੈ ਜ਼ਿਲ੍ਹੇ ਦਾ ਆ ਲੈਂਦੇ ਆ ਡੈਂਟੀਫਾਈ ਕੀਤੀ ਜਾ ਰਹੀ ਅਗੇ ਦੇ ਦੇਖੋ ਜੀ ਤੁਸੀਂ ਦੇਖਿਓਗੇ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁਧ ਨਸ਼ਾ ਵਿਰੁੱਧ ਇਹਦੇ ਵਿੱਚ ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਸਟ ਲਗਭਗ 2 ਮਹੀਨੇ ਦੇ ਵਿੱਚ ਅਰਾਊਂਡ 100 ਦੇ ਲਗਭਗ ਅਥਿਆਰ ਗੜੀ ਹੈ ਦਰਜ ਕੀਤੀ ਗਈ ਹੈਗੀ ਇਹਦੇ ਵਿੱਚ ਅਸੀਂ 1 ਦਰਜਨ ਤੋਂ ਜ਼ਿਆਦਾ ਪਿਸਟਲ ਵੀ ਰਿਕਵਰ ਕੀਤੇ ਹੈਗੇ ਵਕ ਵਕ ਜਿਹੜੇ ਹੈਗੇ ਕ੍ਰਿਮਨਲ ਜਿਹੜੀ ਐਕਟੀਵਿਟੀ ਹੈ ਗੈਂਗਸ ਹੈ ਉਹਨਾਂ ਤੇ ਅਸੀਂ ਕੰਟਰੋਲ ਕੀਤਾ ਹੈ ਜੀ ਅਸੀਂ ਇਸੇ ਤਰੀਕੇ ਨਾਲ ਜੀ ਅੱਗੇ ਵੀ ਅਸੀਂ ਇਸੇ ਤਰ੍ਹਾਂ ਕੰਮ ਕਰਦੇ ਹਾਂ ਜਿਹੜਾ ਟਾਉਨ ਦੀ ਵਿਚਾਰੀ ਜਿਹੜੀ ਦੇਖੋ ਜੀ ਦੇਖੋ ਜੀ ਇਹਦੇ ਵਿੱਚ ਜਿੰਨੇ ਵੀ ਹੈਗੇ ਜਿਹੜਾ ਵੀ ਲਾਫੁਲ ਐਕਸ਼ਨ ਜਿਹੜਾ ਵੀ ਨਸ਼ੇ ਦੇ ਖਿਲਾਫ ਜਿੰਨਾ ਜਿਹੜਾ ਵੀ ਲਾਫੁਲ ਐਕਸ਼ਨ ਹੋਏਗਾ ਉਹ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਅਛਾ ਲਾਟ ਹੋਣਾ ਜੜ ਵਾਸੀਆਂ ਨੂੰ ਕੀ ਅਪੀਲ ਹੈ ਜੀ ਦੇਖੋ ਜੀ ਸਾਰਿਆਂ ਨੂੰ ਅਪੀਲ ਹੈ ਕਿ ਉਹ ਪੁਲਿਸ ਤਾਂ ਕੋਪਰੇਟ ਕਰਨ ਇੱਕ ਟ੍ਰੈਫਿਕ ਦਾ ਅਸੀਂ ਤੁਹਾਨੂੰ ਸਪੈਸ਼ਲੀ ਇਸ ਥੀਮ ਤੋਂ ਕਹਿ ਰਹੇ ਹਾਂ ਕਿ ਭਈ ਮੈਂ ਟ੍ਰੈਫਿਕ ਦੇ ਐਨਫੋਰਸਮੈਂਟ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇੰਪੋਰਟੈਂਟ ਜਿਹੜਾ ਹੈਗਾ ਉਹ ਕੰਮ ਅਸੀਂ ਕਰਨ ਜਾ ਰਹੇ ਹਾਂ ਕਿ ਸ਼ਹਿਰ ਦੇ ਵਿੱਚੋਂ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਕੰਟਰੋਲ ਅਸੀਂ ਕਰਾਵਾਂਗੇ ਤਾਂ ਅਸੀਂ ਅਪੀਲ ਆਹੀ ਕਰਨਾ ਚਾਹੁੰਦੇ ਹਾਂ ਕਿ ਟ੍ਰੈਫਿਕ ਦੇ ਰੂਲਸ ਹੈ ਉਹਨਾਂ ਨੂੰ ਵਾਇਲੇਟ ਨਾ ਕਰਨ ਇਸ ਤੋਂ ਇਲਾਵਾ ਜਿਹੜੀ ਮੋਡੀਫਿਕੇਸ਼ਨ ਸਕੇ ਜਿਹੜੇ ਬੁਲੇਟ ਦੇ ਖਾਸ ਕਰ ਹੈਗੇ ਉਹਨਾਂ ਤੇ ਅਸੀਂ ਲਗਭਗ ਪਿਛਲੇ 2 ਮਹੀਨੇ ਦੇ ਵਿੱਚ ਲਗਭਗ 50 ਤੋਂ 60 ਬੁਲੇਟ ਜਿਹੜੀ ਅਸੀਂ ਹੈਗੇ ਉਹ ਇੰਪਾਉਂਡ ਕੀਤੇ ਆ ਗਏ ਤਾਂ ਸਾਡਾ ਜਿਹੜਾ ਵੀ ਬੁਲੇਟ ਜਿਹੜਾ ਵੀ ਜਿਹੜਾ ਸਾਊਂਡ ਵਾਲਾ ਜਿਹੜਾ ਬੁਲੇਟ ਜਿੱਥੇ ਵੀ ਮਿਲੇਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਇੰਪਾਉਂਡ ਕੀਤਾ ਜਾਏਗਾ ਥੈਂਕ ਯੂ